ਦਵਾਈ ਲਵਾਂਗੇ, ਦਵਾਈ ਲਵਾਂਗੇ, ਇਹ ਨੀ ਕੋਈ ਦੂਜਾ ਸਾਤਾ ਜਾਂਦਾ। ਲੱਖਾ ਸਿੰਘ ਹੈ ਜੀ।
ਪਿੰਡ ਕਿਹੜਾ?
ਪਿੰਡ ਸਭਰਾ। ਪੱਤੀ ਮਲਕੀ ਵੀ ਲੱਗ ਜਾਂਦੀ, ਭੂਰੀ ਵੀ ਲੱਗ ਜਾਂਦੀ, ਦੋਵੇਂ ਪੱਤੀਆਂ ਲੱਗਦੀਆਂ ਜੀ।
ਤੇ ਘਰ ਦੀ ਤੁਹਾਡੀ ਨੂੰ ਕੀ ਹੋਇਆ?
ਘਰ ਦੀ ਨੂੰ ਅਟੈਕ ਹੋਇਆ ਜੀ।
ਅੱਛਾ, ਅੱਜ ਤੁਹਾਨੂੰ ਜਿਹੜੀ ਇਹ ਸਾਬਕਾ ਫੌਜੀਆਂ ਵੱਲੋਂ ਜਿਹੜੀ ਤੁਹਾਡੀ ਹੈਲਪ,
ਇਹਨਾਂ ਦਾ ਮੈਂ ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ ਕਰਦਾ। ਮੇਰੇ ਕੋਈ ਥੰਮੀ ਲਾਤੀ ਥੱਲੇ ਸਿਰ ਤੇ, ਮੈਨੂੰ ਇੰਨਾ ਹੀ ਲੱਖ 10,000 ਵਰਗਾ ਸ਼ਾਬਾਸ਼ ਏ ਇਹਨਾਂ ਦੇ।
ਤੇ ਕਿੰਨਾ ਕੁ ਡਾਕਟਰਾਂ ਨੇ ਖਰਚਾ ਦੱਸਿਆ ਇਲਾਜ ਦਾ ਤੁਹਾਡਾ?
ਡਾਕਟਰਾਂ ਤੇ ਜੀ ਕੋਲ ਆਉਂਦੇ ਸੀ, ਬਹੁਤ ਕਾਫੀ ਲੱਗੂਗਾ, ਉਹ ਤੇ ਹੁਣ ਕੋਈ ਨਹੀਂ ਗਾ, ਜੋ ਇਹਨਾਂ ਦਾ ਹੁਕਮ ਆ।
ਕੋਈ ਰਿਸ਼ਤੇਦਾਰ ਨੇ ਨਹੀਂ ਮਦਦ ਕੀਤੀ?
ਨਾ ਜੀ, ਮੇਰੀ ਰੱਬ ਨੇ ਮਦਦ ਕਰਨੀ ਆ, ਮੇਰਾ ਨਾ ਕੋਈ ਸਕਾ ਨਾ ਸੋਦਰਾ, ਕੋਈ ਨਹੀਂ ਮੇਰਾ, ਅਸੀਂ ਦੋਵੇਂ ਜੀ ਆਪਦੀ ਡੰਡੀ ਤੇ ਚੱਲੇ। ਬੱਚਿਆਂ ਤੋਂ ਵੀ ਯਕੀਨ ਕਰੋ, ਮੈਂ ਰਿਜ਼ਕ ਤੇ ਬੈਠਾ, 5 ਰੁਪਈਏ ਨਹੀਂ ਕਿਸੇ ਨੇ ਲਾਏ।
ਅੱਛਾ।
ਇਹ ਹੋਰ ਦੱਸੋ ਗਾੜੀ ਤੁਹਾਨੂੰ ਕੀ ਦਾ।
ਅੱਜ ਤੁਹਾਡੀ ਆ ਮਦਦ ਹੋਈ ਆ ਤੇ ਕੀ ਕਹਿਣਾ ਚਾਹੋਗੇ?
ਬਹੁਤ ਜ਼ਿਆਦਾ ਮੈਂ ਸਿਰ ਨਿਵਾ ਕੇ ਹੱਥ ਜੋੜ ਕੇ ਇਹਨਾਂ ਗਾੜੀ, ਬਹੁਤ ਬਹਾਦਰੀ ਕੰਮ ਕੀਤਾ ਇਹਨਾਂ, ਮੈਂ ਹੱਥ ਜੋੜਦਾ ਇਹਨਾਂ ਗਾੜੀ, ਸ਼ਾਬਾਸ਼ ਏ।
ਕਿਹੜਾ ਕਿਹੜਾ ਸਮਾਨ ਤੁਹਾਨੂੰ ਦਿੱਤਾ?
ਉਹ ਜੀ ਮੈਂ ਤੇ ਕੋਈ ਦਰਸ਼ਨ ਨਹੀਂ ਕੀਤੇ ਜੀ, ਪੈਸੇ ਵੀ ਦਿੱਤੇ ਆ ਤੇ ਲੋਈ ਕੱਪੜਾ ਸਭ ਕੁਛ ਇਹਨਾਂ ਦਿੱਤਾ ਜੀ, ਵੀ ਦਿੱਤਾ ਜੀ।
ਮੈਂ ਜੀ ਕੈਪਟਨ ਸੱਜਣ ਸਿੰਘ, ਪ੍ਰਧਾਨ ਸਾਬਕਾ ਸੈਨਿਕ ਹੈਲਥ ਕਲੱਬ ਸਭਰਾਵਾਂ ਤੋਂ ਜੀ।
ਕੀ ਕਹਿਣਾ ਚਾਹੋਗੇ ਅੱਜ ਮਦਦ ਕੀਤੀ?
ਅੱਜ ਹੀ ਸਾਡੇ ਪਿੰਡ ਦੇ ਮੇਰਾ ਵੀਰ ਲੱਖਾ ਸਿੰਘ ਹੈ, ਉਹਨਾਂ ਦੀ ਘਰਦਿਆਂ ਨੂੰ ਜੋ ਹੈ ਅਟੈਕ ਹੋ ਗਿਆ ਸੀਗਾ ਤੇ ਇਹਨਾਂ ਦੀ ਅਸੀਂ ਘਰ ਆ ਕੇ ਦੇਖਿਆ ਤੇ ਇਹਨਾਂ ਦੇ ਘਰ ਦੀ ਹਾਲਤ ਵੀ ਬਹੁਤ ਜ਼ਿਆਦਾ ਖਰਾਬ ਸੀ ਤੇ ਅਸੀਂ ਸਾਡੇ ਕਲੱਬ ਵੱਲੋਂ ਅਸੀਂ ਅੱਜ ਇਹਨਾਂ ਦੀ ਕੁਛ ਥੋੜ੍ਹੀ ਜਿਹੀ ਮਦਦ, ਇੰਨੀ ਤਾਂ ਨਹੀਂ ਹੋ ਸਕਦੀ ਜਿੰਨੀ ਕਰਨੀ ਚਾਹੀਦੀ ਆ, ਪਰ ਅਸੀਂ ਫਿਰ ਵੀ ਜੋ ਸਾਡੇ ਕੋਲ ਸਰਦਾ ਪੁੱਜਦਾ ਸੀਗਾ ਅਸੀਂ ਇਹਨਾਂ ਦੀ ਮਦਦ ਕੀਤੀ ਆ ਤੇ ਕੋਸ਼ਿਸ਼ ਕਰਾਂਗੇ ਵੀ ਅੱਗੇ ਹੋਰ ਵੀ ਲੋਕਾਂ ਨੂੰ ਕਹਾਂਗੇ ਵੀ ਇਹਨਾਂ ਦੀ ਮਦਦ ਕਰਨ ਤਾਂ ਕਿ ਇਹ ਜੋ ਆਪਦੀ ਜ਼ਿੰਦਗੀ ਰਹਿੰਦੀ ਹੈ ਉਹ ਚੰਗੇ ਨਾਲ ਕੱਢ ਸਕਣ।
ਮੇਰਾ ਨਾਮ ਜੀ ਸੂਬੇਦਾਰ ਗੁਰਨਰਿੰਦਰ ਸਿੰਘ, ਮੈਂ ਸਾਬਕਾ ਸੈਨਿਕ ਹੈਲਥ ਕਲੱਬ ਦਾ ਵਾਈਸ ਪ੍ਰੈਜ਼ੀਡੈਂਟ ਹਾਂ ਔਰ ਕੱਲ੍ਹ ਅਸੀਂ ਮੈਡੀਕਲ ਕੈਂਪ ਲਾਇਆ ਸੀ ਪਿੰਡ ਸਭਰਾ ਦੇ ਵਿੱਚ। ਅਸੀਂ ਆਪਦੇ ਸਾਬਕਾ ਸੈਨਿਕ ਹੈਲਥ ਕਲੱਬ ਦੇ ਸੈਂਟਰ ਦੇ ਵਿੱਚ, ਔਰ ਜਦੋਂ ਕੈਂਪ ਚੱਲ ਰਿਹਾ ਸੀ, ਉਹਦੇ ਵਿੱਚ ਇਹ ਮਰੀਜ਼ ਅਸੀਂ ਵੇਖਿਆ ਜਦੋਂ ਆਇਆ ਵਾ, ਤੇ ਇਹ ਲੱਖਾ ਸਿੰਘ ਦੇ ਘਰ ਦੇ ਨੇ ਔਰ ਕਾਫੀ ਬਿਮਾਰ ਨੇ। ਤੇ ਜਦੋਂ ਇਹਨਾਂ ਦੀ ਹਾਲਾਤ ਵੇਖੇ, ਸਾਡੇ ਜਿਹੜੇ ਪ੍ਰੈਜ਼ੀਡੈਂਟ ਨੇ ਕੈਪਟਨ ਸੱਜਣ ਸਿੰਘ, ਉਹਨਾਂ ਨੇ ਫੈਸਲਾ ਲਿਆ ਉਸੇ ਵਕਤ ਵੀ ਇਹਨਾਂ ਦੀ ਜਿੰਨੀ ਕੁ ਮਾਲੀ ਮਦਦ ਹੋ ਸਕਦੀ ਆਪਾਂ ਕਰੀਏ। ਅਸੀਂ ਫੌਜੀ ਬੰਦੇ ਆ, ਅਸੀਂ ਇੰਨੀ ਜ਼ਿਆਦਾ ਮਦਦ ਨਹੀਂ ਕਰ ਸਕਦੇ, ਕਿਉਂ ਅਸੀਂ ਪੈਨਸ਼ਨਾਂ ਵਾਲੇ ਬੰਦੇ ਆ। ਅਸੀਂ ਸਮੇਂ-ਸਮੇਂ ਸਿਰ, ਤੁਹਾਨੂੰ ਪਤਾ ਹੀ ਆ, ਮੈਂ ਕੱਲ੍ਹ ਵੀ ਤੁਹਾਡੇ ਨਾਲ ਜ਼ਿਕਰ ਕੀਤਾ, ਤੁਸੀਂ ਪਿੰਡ ਦੇ ਹੋ, ਪਿੰਡ ਦਾ ਕੈਮਰਾ ਵਾ, ਉਹਦੇ ਵਿੱਚ ਤੁਸੀਂ ਚੰਗੀ ਤਰ੍ਹਾਂ ਜਾਣੂ ਹੋ। ਅਸੀਂ ਸਮੇਂ-ਸਮੇਂ ਸਿਰ ਜਿਹੜੀਆਂ ਲੋਕਾਂ ਦੀਆਂ ਜੋ ਥੋੜ੍ਹੀ ਬਹੁਤੀ ਹਿੰਮਤ ਕਰਦੇ ਰਹਿੰਦੇ ਹਾਂ, ਜਿਵੇਂ ਕਿ ਪਿੱਛੇ ਜਿਹੇ ਜਿਹੜਾ ਵਾ ਅਸੀਂ ਸਾਬਕਾ ਸੈਨਿਕਾਂ ਵੱਲੋਂ ਸੂਬੇਦਾਰ ਮੁਖਤਿਆਰ ਸਿੰਘ ਸੈਨਾ ਮੈਡਲ ਉਹਦੇ ਵੱਲੋਂ, ਉਹਨਾਂ ਵੱਲੋਂ ਦੀ ਅਗਵਾਈ 'ਚ ਅਸੀਂ ਇੱਕ ਵਾਲੀਬਾਲ ਮੈਚ ਕਰਾਇਆ। ਕੱਲ੍ਹ ਫਿਰ ਸੱਜਣ ਸਿੰਘ ਦੀ ਕਮਾਂਡ ਹੇਠ ਅਸੀਂ ਕੈਂਪ ਲਾਇਆ ਔਰ ਅੱਜ ਅਸੀਂ ਇੱਥੇ ਆ ਗਏ ਹਾਂ। ਇਹ ਸਾਰਾ ਕੁਝ ਆਪਦੀ ਜੇਬ 'ਚੋਂ ਹੋ ਰਿਹਾ ਵਾ। ਇਹ ਕੋਈ ਆਪਾਂ ਕਹੀਏ ਬਹੁਤ ਵੱਡੀ ਵੱਡੀ ਮਦਦ ਨਹੀਂ ਗੀ, ਲੇਕਿਨ ਇੰਨੀ ਜ਼ਰੂਰ ਆ ਕਿ ਅਸੀਂ ਜਿਹੜੇ ਦਾਨੀ ਕੋਈ ਸੱਜਣ ਆ ਜਾਂ ਪਿੰਡ ਦਾ ਕੋਈ ਮੋਹਤਬਰ ਸੱਜਣ ਆ, ਉਹਨਾਂ ਨੂੰ ਬੇਨਤੀ ਜ਼ਰੂਰ ਕਰਦੇ ਆ ਕਿ ਇਹ ਪਰਿਵਾਰ ਵੱਲ ਥੋੜ੍ਹਾ ਜਿਹਾ ਵੇਖਿਆ ਜਾਵੇ, ਜਿੰਨੀ ਕੁ ਮਦਦ ਹੋ ਸਕਦੀ ਦਿੱਤੀ ਜਾਵੇ। ਉਹਦੇ ਵਿੱਚ ਕੈਪਟਨ ਸੱਜਣ ਸਿੰਘ ਨੇ ਥੋੜ੍ਹੇ ਬਹੁਤ ਜਿੰਨੇ ਕੁ ਜੋਗੇ ਹੈਗੇ ਆ, ਥੋੜ੍ਹਾ ਲੀੜਾ ਕੱਪੜਾ ਵੀ ਦਿੱਤਾ ਵਾ। ਤੇ ਨਾਲ ਨਾਲ ਅਸੀਂ ਇਹ ਬੇਨਤੀ ਕਰਦੇ ਆ ਕਿ ਜਿਹੜਾ ਇਹਨਾਂ ਦਾ ਕਮਰਾ ਤੁਸੀਂ ਵੇਖਣ ਡਏ ਜੇ, ਕਮਰਾ ਨਹੀਂ, ਇਹ ਢਾਰਾ ਵਾ ਤੇ ਢਾਰੇ 'ਚ ਵਿਚਾਰੇ ਰਹਿਣ ਡਏ ਆ। ਇਹਨਾਂ ਦੇ ਜਿਹੜੇ ਦੋ ਲੜਕੇ ਆ, ਉਹ ਵੀ ਮਿਹਨਤ ਮਜ਼ਦੂਰੀ ਕਰਦੇ, ਉਹਨਾਂ ਦੇ ਪਿਛਲੇ ਬੰਨੇ ਇਹੋ ਜਿਹੀ ਹਾਲਤ ਹੀ ਆ, ਨਾਰਮਲ ਜਿਹੀ ਰਹਿਣ ਜੋਗਾ ਇਹਨਾਂ ਦੀ ਜਗ੍ਹਾ ਜਿਹੜੀ ਆ। ਲੇਕਿਨ ਫਿਰ ਵੀ ਅਸੀਂ ਚਾਹੁੰਦੇ ਆ ਕਿ ਚਲੋ ਇਹਨਾਂ ਦੀ ਜਿਹੜੀ ਥੋੜ੍ਹੀ ਜ਼ਿੰਦਗੀ ਜਿਹੜੀ ਲੰਘੇ, ਉਹ ਥੋੜ੍ਹੀ ਚੰਗੀ ਤਰ੍ਹਾਂ ਲੰਘ ਜੇ। ਤੇ ਜੇ ਕੋਈ ਦਾਨੀ ਸੱਜਣ ਇਹਨਾਂ ਦੀ ਮਦਦ ਕਰਨਾ ਚਾਹੁੰਦਾ ਹੋਵੇ ਤੇ ਇਹਨਾਂ ਨਾਲ ਰਾਬਤਾ ਕਾਇਮ ਕਰ ਸਕਦਾ ਲੱਖਾ ਸਿੰਘ ਦੇ ਨਾਲ। ਤੇ ਜੇ ਨਹੀਂ ਲੱਖਾ ਸਿੰਘ ਦਾ ਪਤਾ ਲੱਗਦਾ, ਸਾਬਕਾ ਸੈਨਿਕ ਹੈਲਥ ਕਲੱਬ ਦੇ ਪ੍ਰੈਜ਼ੀਡੈਂਟ ਕੈਪਟਨ ਸੱਜਣ ਸਿੰਘ ਨਾਲ ਰਾਬਤਾ ਕਾਇਮ ਕਰ ਸਕਦੇ ਨੇ, ਤਾਂ ਕਿ ਇਹਨਾਂ ਨੂੰ ਮਿਲਵਾਇਆ ਜਾਵੇ। ਡਾਇਰੈਕਟਲੀ ਤੇ ਅਸੀਂ ਨਾ ਕਿਸੇ ਤੋਂ ਲੈਣੇ ਆ ਤੇ ਨਾ ਹੀ ਮਤਲਬ ਦੇਣ ਬਾਰੇ ਗੱਲ ਕਰਦੇ ਆ ਕਿ ਸਾਬਕਾ ਸੈਨਿਕ ਹੈਲਥ ਕਲੱਬ ਨੂੰ ਕੋਈ ਮਦਦ ਦਿੱਤੀ ਜਾਵੇ, ਇਸ ਡਾਇਰੈਕਟਲੀ ਇਹਨੂੰ ਦਿੱਤੀ ਜਾਵੇ ਔਰ ਇਹਨਾਂ ਦੇ ਘਰ ਆ ਕੇ ਦਿੱਤੀ ਜਾਵੇ। ਬਸ ਇੰਨਾ ਕੁ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ।